ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਭਾਗੀ ਕੇ ਪਿੰਡ ਨੇੜ ਹੈ, ਬਿਲਾਸਪੁਰ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਇੱਥੇ ਗਾਵਾਂ ਤੁਹਾਨੂੰ ਜ਼ਿਆਦਾਤਰ ਜਰਸੀ ਦਿਖਾਈ ਦੀਆਂ ਤੇ ਨਾਲ ਮੱਝਾਂ ਹੁੰਦੀਆਂ, ਐਚ ਐਫ ਗਾਵਾਂ ਦੂਜੇ ਘਰੇ ਹੁੰਦੀਆਂ। ਤਿੰਨ ਜਰਸੀ ਪੱਖ ਦੀਆਂ ਵਹਿੜਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਜਿਹੜੀਆਂ ਸੂਣ ਵਾਲੀਆਂ, ਤਿੰਨੇ ਹੀ ਗੱਭਣ। ਐਂਡ ਤੱਕ ਵੀਡੀਓ ਦੇਖ ਲਿਓ, ਜਿਹੜਾ ਪਸ਼ੂ ਇਹਨਾਂ ਚੋਂ ਤੁਹਾਨੂੰ ਜੱਜੂਗਾ ਉਹਦੀ ਤਸੱਲੀ ਆ ਕੇ ਕਰਿਓ, ਤੁਹਾਡਾ ਹੱਕ ਹੈ। ਸੋ ਆਓ ਸ਼ੁਰੂਆਤ ਕਰੀਏ ਦੋਸਤੋ, ਆਪਾਂ ਇਧਰਲੇ ਪਾਸੇ ਪਹਿਲੇ ਨੰਬਰ ਤੇ ਜਿਹੜੀ ਵਹਿੜ ਖੜੀ ਇਸੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਲਾਸਟ ਉੱਤੇ ਇਹਨਾਂ ਸਾਰੀਆਂ ਦੇ ਵਿੱਚੋਂ ਥੋੜੀ ਵੱਡੀ ਹੈ ਵੱਛੀ, ਉਹ ਤੁਹਾਨੂੰ ਦਿਖਾਵਾਂਗੇ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਤਿੰਨ ਨਾਗ ਅੱਜ ਆਪਣੇ ਕੋਲ।
ਹਾਂ ਬਾਈ, ਤਿੰਨੇ ਹੀ ਜਰਸੀਆਂ, ਤਿੰਨੇ ਹੀ ਬੱਚੀਆਂ ਪਲੂਣ ਆ।
ਹੂੰ
ਆਹ ਦੋਨੇ ਔਰਲੀਆਂ ਦੋ ਦੋ ਦੰਦ ਆ, ਪਰਲੀ ਚਾਰ ਦੰਦ ਆ ਬਾਈ।
ਪਹਿਲੇ ਨੰਬਰ ਤੇ ਜਿਹੜੀ ਦੋ ਦੰਦ ਦੱਸੀ ਹੈ ਵੱਛੀ, ਕਿੰਨੇ ਦਿਨ ਲਊ ਸੂਣ ਚ ਤੇ ਕੀ ਕੀਮਤ ਹੈ?
ਇਹ ਇਹਦੇ ਬਾਈ ਦਸ ਗਿਆਰਾਂ ਦਿਨ ਬਾਕੀ ਆ ਜਗਜੀਤ।
ਹੂੰ
ਜਿਹੜੇ ਸੀਮਨ ਦੀ ਇਹ ਆਪ ਆ, ਜਿਹੜਾ ਇਹਦੇ ਲੱਗਿਆ ਵਾ, ਸਾਰੀ ਡਿਟੇਲ ਆ। ਤਿੰਨਾਂ ਦੀ ਕੋਈ ਪ੍ਰੋਪਰ ਡਿਟੇਲ ਦੇ ਦਿਆਂਗੇ ਜਿਹੜਾ ਵੀਰ ਲਊਗਾ।
ਠੀਕ ਹੈ।
ਜਦੋਂ ਕੋਈ ਦੇਖਣ ਆਊਗਾ, ਮਾਲਕਾਂ ਦੇ ਕੰਨ ਨੂੰ ਫੋਨ ਲਾ ਕੇ ਗੱਲ ਕਰਾ ਦਿਆਂਗੇ।
ਹੂੰ
ਤੇ ਬਾਕੀ ਜਿਹੜੀ ਗੱਲ ਹੈ ਓਰੀਜਨਲ ਪੰਜਾਬ ਦੀਆਂ ਬਾਈ, ਮਾਲਕਾਂ ਦੇ ਘਰ ਦੀਆਂ ਸੰਗਲਾਂ 'ਚ ਜਮਾ ਖੁੰਡੀਆਂ ਤੇ ਆਪਣੇ ਕੋਲੇ ਵੀਡੀਓ ਹੈਗੀਆਂ ਪ੍ਰੋਪਰ ਤਿੰਨਾਂ ਦੀਆਂ ਹੀ ਆ।
ਕੀ ਰੇਟ ਰੂ ਪਹਿਲੇ ਨੰਬਰ ਵਾਲੀ ਦਾ ਰੇਟ ਕੀ?
ਇਹ ਬਾਈ ਪਚਾਸੀ ਹਜ਼ਾਰ ਦੀ ਬੱਚੀ ਦੇਵਾਂਗੇ ਜਗਜੀਤ, ਮੁੱਲ ਜਿੰਨਾ ਮਰਜ਼ੀ ਕਰ ਲਈਏ।
ਖੋਲ ਲੈ। ਪਚਾਸੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲੂਗੀ, ਦੋ ਦੰਦ ਹੈ, ਸੂਆ ਇਹਨੇ ਪਹਿਲਾ ਸੂਣਾ।
ਦੰਦ ਪੱਟ ਕੇ ਲਿਜਾਵੇ, ਮਾਲਕਾਂ ਦੇ ਘਰ ਦੀ ਵੀਡੀਓ ਦੇਖ ਕੇ ਲੈ ਕੇ ਜਾਵੇ।
ਓਕੇ,
ਹਾਂ ਬਾਈ, ਆ ਜਾ ਪੁੱਤ।
ਅੱਗੋਂ ਵੀ ਹਵਾਨਾ ਚੰਗਾ ਦੋਸਤੋ, ਪਛਾਣ ਨੂੰ ਵੀ ਹਵਾਨਾ ਸੋਹਣਾ ਬਣਾਉਂਦੀ ਹੁੰਦੀ ਹੈ। ਹਜੇ ਹਫਤਾ ਲਊਗੀ ਸੂਣ ਦੇ ਵਿੱਚ। ਸੋ ਇਹ ਦੋ ਦੰਦ ਵੈੜ, ਪਹਿਲਾ ਸੂਆ, ਰੇਟ ਪਚਾਸੀ ਹਜ਼ਾਰ ਆ। ਢਾਂਚਾ ਸੋਹਣਾ, ਬਾਕੀ ਤੁਸੀਂ ਦੇਖੋ ਤੁਹਾਨੂੰ ਕਿੱਦਾਂ ਲੱਗਦੀ ਹੈ, ਆ ਕੇ ਪਾਸ ਤੁਸੀਂ ਕਰਨਾ ਪਸ਼ੂ।
ਲਾਰ ਕਰ ਦਾਂਗੇ, ਪਿੱਛੇ ਆ ਡਿੱਗੂ।
ਇਹ ਦੂਜੇ ਨੰਬਰ ਦੇ ਉੱਤੇ ਜਿਹੜੀ ਵਹਿੜ ਆ ਦੋਸਤੋ, ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ, ਇਹਨੂੰ ਵੀ ਤੋੜ ਕੇ ਦਿਖਾਵਾਂਗੇ। ਦੰਦੋਂ ਦੋ ਦੰਦ ਹੈ, ਪਹਿਲਾਂ ਵੀਰ ਨੇ ਦੱਸ ਹੀ ਦਿੱਤਾ। ਬਲਵਿੰਦਰ ਬਾਈ, ਕਿੰਨੇ ਇੱਕ ਦਿਨ ਲੈ ਜੂਗੀ ਦੋ ਨੰਬਰ?
ਇਹਦੇ ਬਾਈ ਸੱਤ ਅੱਠ ਦਿਨ ਰਹਿੰਦੇ ਆ ਜਗਜੀਤ। ਇਹ ਵੀ ਨਹੀਂ ਬੱਚੀ ਹਫਤਾ ਸੂੰਦੀ, ਇਹ ਵੀ ਦੋ ਦੰਦ ਹੀ ਆ ਬਾਈ।
ਠੀਕ ਹੈ। ਕੀ
ਇਹਦਾ ਵੀ ਰਿਕਾਰਡ ਪ੍ਰੋਪਰ ਹੈਗਾਗਾ।
ਇਹਦਾ ਰੇਟ ਕੀ ਰਹਿਣਾ?
ਇਹ ਬਾਈ ਪਚਾਨਵੇਂ ਹਜ਼ਾਰ ਦੀ ਦੇਵਾਂਗੇ।
ਖੋਲੀ। ਸੋ ਇਹਦਾ ਰੇਟ ਪਚਾਨਵੇਂ ਹਜ਼ਾਰ ਆ ਦੋਸਤੋ। ਇਹ ਦੋ ਦੰਦ ਹੀ ਇਹ ਹੈ, ਹਜੇ ਇਹ ਵੀ ਹਫਤਾ ਸੱਤ ਅੱਠ ਦਿਨ ਲੈਂਦੀ ਹੈ ਸੂਣ ਦੇ ਵਿੱਚ। ਸਟਰਕਚਰ ਤੁਰਦੀ ਤੋਂ ਤੁਸੀਂ ਦੇਖ ਲਓਗੇ।
ਪਚਾਨਵੇਂ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਬਾਕੀ ਜੋ ਕੰਡੀਸ਼ਨ ਉਹ ਤੁਸੀਂ ਇਹਦੀ ਦੇਖ ਸਕਦੇ ਹੋ। ਹਵਾਨਾ ਪਛਾਣ ਨੂੰ ਵੀ ਚੰਗਾ ਇਹਦਾ ਵੀ, ਬਾਕੀ ਰੰਗ ਸੋਹਣਾ, ਮੱਥੇ 'ਚ ਟੋਆ ਪ੍ਰੋਪਰ ਜਰਸੀਆਂ ਵਾਂਗੂ ਪੈਂਦਾ, ਹਾਈਟ ਸੋਹਣੀ ਹੈ, ਲੰਬਾਈ ਚੰਗੀ ਹੈ। ਲਾਸਟ ਉੱਤੇ ਜਿਹੜੀ ਦੋਸਤੋ ਤੁਹਾਨੂੰ ਗਾਂ ਦਿਖਾਉਣੀ ਹੈ, ਇਹ ਇਹਨਾਂ ਦੋਨਾਂ ਨਾਲੋਂ ਥੋੜਾ ਵੱਧ ਵਜਨ ਵਾਲੀ ਲੱਗਦੀ ਹੈ। ਬਲਵਿੰਦਰ ਬਾਈ, ਇਹ ਕਿੰਨਵਾਂ ਸੂਆ,
ਇਹ ਵੀ ਬਾਈ ਜਗਜੀਤ ਪਲੂਣੀ ਆ, ਇਹ ਦੰਦੋਂ ਚਾਰ ਦੰਦ ਆ ਬਾਈ।
ਕਿੰਨੇ ਦਿਨ ਲਊ ਹਜੇ ਸੂਣ ਚ?
ਇਹਦੇ ਵੀ ਦਿਨ ਬਾਈ ਛੇ ਸੱਤ ਪਏ ਆ ਹਜੇ, ਸੂੰਦੀ ਇਹ ਵੀ ਨਹੀਂ ਬੱਚੀ ਹਫਤਾ।
ਇਹ ਰੇਟ ਕੀ ਰਹੂ ਇਹਦਾ?
ਰੇਟ ਬਾਈ ਇਹ ਅਠਾਨਵੇਂ ਹਜ਼ਾਰ ਦੀ ਦੇਵਾਂਗੇ।
ਖੋਲੀ। ਇਹਦਾ ਰੇਟ ਅਠਾਨਵੇਂ ਹਜ਼ਾਰ ਹੈ। ਚਾਰ ਦੰਦ ਦਾ ਮੂੰਹ ਦੇ ਵਿੱਚੋਂ, ਚੰਗੇ ਕੱਦ ਕਾਠ ਵਾਲੀ ਇਹ ਜਰਸੀ, ਹਵਾਨਾ ਅੱਗੋਂ ਵੀ ਚੰਗਾ, ਪਛਾਣ ਨੂੰ ਵੀ ਚੰਗਾ। ਬਾਕੀ ਪਾਸ ਤੁਸੀਂ ਆ ਕੇ ਕਰ ਲਿਓ, ਕਿਉਂਕਿ ਹਰੇਕ ਦੀ ਚੁਆਇਸ ਆਪੋ ਆਪਣੀ ਹੁੰਦੀ ਹੈ, ਕਿਸੇ ਨੂੰ ਕੋਈ ਚੀਜ਼ ਵੱਧ ਪਸੰਦ ਆਉਂਦੀ ਹੈ। ਮੈਂ ਹਰੇਕ ਵੀਡੀਓ 'ਚ ਇਹ ਗੱਲ ਕਹਿੰਦਾ ਹੁੰਦਾ ਵੀ ਕਈ ਵਾਰ ਪਰਿਵਾਰ ਦੇ ਮੈਂਬਰਾਂ ਦੀ ਰਾਏ ਨਹੀਂ ਰਲਦੀ, ਕਿਸੇ ਨੂੰ ਕੋਈ ਚੀਜ਼ ਪਸੰਦ ਆ ਜਾਂਦੀ, ਕਿਸੇ ਨੂੰ ਕੋਈ।
ਆ ਜਾ ਪੁੱਤ ਓਏ।
ਸੋ ਤੁਸੀਂ ਜਿਹੜੀ ਇਹਨਾਂ ਚੋਂ ਗਾਂ ਤੁਹਾਨੂੰ ਜੱਚਦੀ ਹੈ, ਤਿੰਨੇ ਹੀ ਪਹਿਲਣ ਹੈ, ਇੱਕ ਚਾਰ ਦੰਦ ਦਾ, ਦੂਜੀਆਂ ਦੋ ਦੋ ਦੰਦ ਹੈ। ਸੰਭਾਵਨਾ ਇਹਨਾਂ ਦੇ ਹਜੇ ਵੀ ਢਾਂਚੇ ਦੇ ਵਿਕਾਸ ਦੀ ਹੈਗੀ ਹੈ, ਕਿਉਂਕਿ ਹਜੇ ਪੂਰੀਆਂ ਜਵਾਨ ਹੋਣਗੀਆਂ।
ਇਹਦਾ ਬਾਈ ਜਗਜੀਤ ਜੇ ਕੋਈ ਵੀਰ ਵੇਚਣ ਵਾਲਾ ਵੀ ਲੈ ਲੈਣਾ, ਪੰਜ ਪੰਜ ਸੱਤ ਸੱਤ ਦਿਨ ਸਾਂਭ ਕੇ ਬੱਚਿਆਂ ਨੂੰ ਵਧੀਆ ਨਫਾ ਕਮਾ ਸਕਦਾ। ਆਪਾਂ ਥੋੜਾ ਜਿਹਾ ਮਾਲ ਜ਼ਿਆਦੇ ਹੋਣ ਕਾਰਨ ਇੱਕੀ ਕੱਚੀਆਂ ਦੀ ਵੀਡੀਓ ਪਾਤੀ ਤੇ ਕੁਦਰਤੀ ਪ੍ਰਮਾਤਮਾ ਦੀ ਕਿਰਪਾ ਨਾਲ ਸੀ ਵੀ ਤਿੰਨ, ਤੇ ਇੱਕ ਅੱਧੀ ਹੁੰਦੀ ਫਿਰ ਤਾਂ ਤਿਆਰ ਕਰਕੇ ਹੀ ਪਾਉਂਦੇ ਬਾਈ।
ਠੀਕ ਹੈ।
ਇਹਦਾ ਬਹੁਤ ਜ਼ਿਆਦੇ ਬਣਨਗੀਆਂ ਬਾਈ ਹਜੇ ਬੱਚੀਆਂ।
ਸੋ
ਚੱਲ ਪੁੱਤ ਓਏ।
ਸੋ ਇਹ ਤਿੰਨ ਨਗ ਸੀਗੇ ਦੋਸਤੋ ਅੱਜ ਦੀ ਵੀਡੀਓ ਦੇ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।